ਦੋਸਤੋ, ਵਟਸਐਪ ਦੇ ਰਾਹੀਂ ਮੇਰੇ ਕੋਲ ਆ ਰਹੇ ਮੈਸੇਜ ਅਤੇ ਮੇਰੇ ਵੱਲੋਂ ਭੇਜੇ ਜਾ ਰਹੇ ਹੋਰਾਂ ਲੋਕਾਂ ਨੂੰ ਮੈਸੇਜ ਕੋਈ ਤੀਸਰਾ ਵਿਅਕਤੀ ਵੀ ਦੇਖ ਰਿਹਾ ਸੀ। ਮੇਰਾ ਵਟਸਐਪ ਚੋਰੀ ਹੋ ਚੁੱਕਾ ਸੀ। ਤਾਂ ਫਿਰ ਕੀ ਇਹ ਮੇਰੇ ਫੋਨ ਦੇ ਹੈਕ ਹੋਣ ਦਾ ਮਾਮਲਾ ਸੀ ਜਾਂ ਫਿਰ ਮੇਰੇ ਵਟਸਐਪ ਦੇ ਹੈਕ ਹੋਣ ਦਾ ਮਾਮਲਾ ਸੀ, ਅਤੇ ਕਿਸ ਤਰ੍ਹਾਂ ਇਸ ਨੂੰ ਮੈਂ ਚੈੱਕ ਕੀਤਾ ਅਤੇ ਕਿਸ ਤਰ੍ਹਾਂ ਕੀਤਾ ਇਸ ਨੂੰ ਬੰਦ, ਇਹੀ ਆਪਾਂ ਸਾਰਾ ਅੱਗੇ ਚੱਲ ਕੇ ਇਸ ਵੀਡੀਓ ਦੇ ਵਿੱਚ ਦੇਖਾਂਗੇ। ਸਤਿ ਸ੍ਰੀ ਅਕਾਲ ਜੀ, Bai G Punjabi ਦੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਅੱਗੇ ਵਧਣ ਤੋਂ ਪਹਿਲਾਂ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ Bai G Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਹੁਣ ਵਟਸਐਪ ਦੇ ਰਾਹੀਂ ਤੁਹਾਡੇ ਵੱਲੋਂ ਕਿਸੇ ਨੂੰ ਭੇਜੇ ਗਏ ਮੈਸੇਜ ਕੋਈ ਤੀਸਰਾ ਵਿਅਕਤੀ ਕਿਉਂ ਦੇਖੇ, ਕੋਈ ਤੀਸਰਾ ਵਿਅਕਤੀ ਕਿਉਂ ਦੇਖੇ ਕਿ ਕਿਸੇ ਵਿਅਕਤੀ ਨੇ ਤੁਹਾਨੂੰ ਕਿਹੜੇ ਮੈਸੇਜ ਭੇਜੇ ਨੇ? ਤਾਂ ਇਸ ਦੇ ਲਈ ਤੁਹਾਨੂੰ ਚੌਕਸ ਹੋਣਾ ਪਵੇਗਾ। ਇਸ ਦੇ ਲਈ ਤੁਹਾਨੂੰ ਤੁਹਾਡੇ ਮੋਬਾਈਲ ਦੇ ਵਟਸਐਪ ਦੇ ਵਿੱਚ ਜਾ ਕੇ ਕੁਝ ਸੈਟਿੰਗਾਂ ਨੂੰ ਬੰਦ ਕਰਨਾ ਪਵੇਗਾ ਅਤੇ ਉਸ ਤੋਂ ਬਾਅਦ ਫਿਰ ਤੁਸੀਂ ਬੇਫਿਕਰ ਹੋ ਕੇ ਕਿਸੇ ਨੂੰ ਮੈਸੇਜ ਭੇਜ ਸਕਦੇ ਹੋ, ਕਿਸੇ ਦੇ ਮੈਸੇਜ ਪੜ੍ਹ ਸਕਦੇ ਹੋ। ਕੋਈ ਤੀਸਰਾ ਵਿਅਕਤੀ ਤੁਹਾਡੇ ਮੈਸੇਜ ਵੱਲ ਨਹੀਂ ਝਾਕ ਸਕੇਗਾ। ਤਾਂ ਆਓ ਫਿਰ ਵਟਸਐਪ ਦੀ ਐਪਲੀਕੇਸ਼ਨ ਦੇ ਵਿੱਚ ਜਾ ਕੇ ਸਾਰਾ ਕੁਝ ਆਪਾਂ ਦੇਖਦੇ ਹਾਂ ਅਤੇ ਕਰਦੇ ਹਾਂ। ਜਦੋਂ ਮੇਰੇ ਮੈਸੇਜ ਕੋਈ ਹੋਰ ਵਿਅਕਤੀ ਦੇਖਣ ਲੱਗ ਗਿਆ, ਮੈਨੂੰ ਉਸਦਾ ਪਤਾ ਲੱਗਿਆ ਹੈ, ਤਾਂ ਫਿਰ ਉਸ ਤੋਂ ਬਾਅਦ ਮੈਂ ਇਸ ਨੂੰ ਚੈੱਕ ਕਰਕੇ ਬੰਦ ਕੀਤਾ ਹੈ। ਇਸ ਦੇ ਲਈ ਮੈਂ ਆਪਣੇ ਵਟਸਐਪ ਨੂੰ ਖੋਲ੍ਹਿਆ। ਵਟਸਐਪ ਨੂੰ ਖੋਲ੍ਹਣ ਤੋਂ ਬਾਅਦ ਉੱਪਰ ਸੱਜੇ ਹੱਥ ਤਿੰਨ ਬਿੰਦੂਆਂ ਦੇ ਉੱਪਰ ਕਲਿੱਕ ਕੀਤਾ ਅਤੇ ਇਹਨਾਂ ਆਪਸ਼ਨ ਦੇ ਵਿੱਚੋਂ ਲਿੰਕਡ ਡਿਵਾਈਸ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਜਦੋਂ ਮੈਂ ਦੇਖਿਆ ਤਾਂ ਇੱਥੇ ਇੱਕ ਵਿੰਡੋ ਵਾਲੀ ਡਿਵਾਈਸ ਦਾ ਜ਼ਿਕਰ ਬਣਿਆ ਹੋਇਆ ਸੀ। ਉਸ ਡਿਵਾਈਸ ਦੇ ਉੱਪਰ ਮੇਰਾ ਵਟਸਐਪ ਚੱਲ ਰਿਹਾ ਸੀ ਅਤੇ ਇੱਥੋਂ ਮੈਂ ਉਸ ਡਿਵਾਈਸ ਨੂੰ ਡਿਸਕਨੈਕਟ ਕਰ ਲਿੱਤਾ। ਹੁਣ ਤੁਸੀਂ ਦੇਖੋ, ਇੱਥੇ ਕਿਸੇ ਵੀ ਡਿਵਾਈਸ ਦਾ ਜ਼ਿਕਰ ਨਹੀਂ ਹੈਗਾ, ਤਾਂ ਇਸ ਦਾ ਮਤਲਬ ਹੈ ਕਿ ਮੇਰਾ ਵਟਸਐਪ ਮੇਰੇ ਹੀ ਮੋਬਾਈਲ ਦੇ ਵਿੱਚ ਕੇਵਲ ਚੱਲ ਰਿਹਾ, ਇਸ ਨੂੰ ਕੋਈ ਵੀ ਦੇਖ ਨਹੀਂ ਰਿਹਾ। ਹੁਣ ਅਜਿਹਾ ਤੁਹਾਡੇ ਨਾਲ ਵੀ ਹੋ ਸਕਦਾ ਹੈ। ਤੁਸੀਂ ਇਸ ਦੇ ਲਈ ਆਪਣੇ ਵਟਸਐਪ ਨੂੰ ਹੋਰ ਵਧੇਰੇ ਸੁਰੱਖਿਅਤ ਕਰਨ ਦੇ ਲਈ ਇੱਕ ਸੈਟਿੰਗ ਨੂੰ ਔਨ ਕਰ ਸਕਦੇ ਹੋ, ਜਿਸ ਦੇ ਲਈ ਤੁਹਾਨੂੰ ਆਪਣੀ ਪ੍ਰੋਫਾਈਲ ਆਈਕਨ ਸੱਜੇ ਹੱਥ ਜੋ ਵਟਸਐਪ ਦੇ ਉੱਪਰ ਨਜ਼ਰ ਆ ਰਹੀ, ਉਸ ਦੇ ਉੱਪਰ ਕਲਿੱਕ ਕਰਕੇ ਜਾਣਾ ਪਵੇਗਾ। ਇੱਥੋਂ ਤੁਹਾਨੂੰ ਆਪਣੇ ਅਕਾਊਂਟ ਦੇ ਵਿੱਚ ਜਾਣਾ ਪਵੇਗਾ ਅਤੇ ਫਿਰ ਇੱਥੋਂ ਟੂ ਸਟੈਪ ਵੈਰੀਫਿਕੇਸ਼ਨ ਔਨ ਕਰਨੀ ਪਵੇਗੀ। ਅਤੇ ਇਸ ਤਰ੍ਹਾਂ ਕਰਨ ਦੇ ਨਾਲ ਫਿਰ ਜਦੋਂ ਵੀ ਤੁਸੀਂ ਆਪਣੇ ਫੋਨ ਨੰਬਰ ਦੇ ਨਾਲ ਆਪਣਾ ਵਟਸਐਪ ਚਲਾਓਗੇ ਤਾਂ ਫਿਰ ਤੁਹਾਡੇ ਕੋਲੋਂ ਇੱਕ ਐਕਸਟਰਾ ਪਿੰਨ ਮੰਗਿਆ ਜਾਵੇਗਾ, ਤਾਂ ਹੀ ਤੁਹਾਡੇ ਵਟਸਐਪ ਔਨ ਹੋਵੇਗਾ। ਹੁਣ ਐਕਸਟਰਾ ਸਿਕਿਉਰਿਟੀ ਦੇ ਲਈ ਨੰਬਰ ਦੋ ਟਿਪਸ, ਆਪਾਂ ਚੱਲਦੇ ਹਾਂ ਪ੍ਰੋਫਾਈਲ ਫੋਟੋ ਦੇ ਵੱਲ, ਕਿਉਂਕਿ ਤੁਹਾਡੀ ਪ੍ਰੋਫਾਈਲ ਦੀ ਜੋ ਫੋਟੋ ਤੁਸੀਂ ਲਗਾਉਂਦੇ ਹੋ ਉਸ ਦੇ ਰਾਹੀਂ ਵੀ ਕੋਈ ਵਿਅਕਤੀ, ਕੋਈ ਸ਼ਾਤਿਰ ਤੁਹਾਡੀ ਜਾਣਕਾਰੀ ਕਾਫੀ ਸਾਰੀ ਇਕੱਠੀ ਕਰ ਸਕਦਾ ਹੈ। ਸੋ ਤੁਸੀਂ ਆਪਣੀ ਪ੍ਰੋਫਾਈਲ ਫੋਟੋ ਦੀ ਸੈਟਿੰਗ ਵੀ ਆਪਣੀ ਇੱਛਾ ਦੇ ਮੁਤਾਬਕ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਆਪਣੇ ਪ੍ਰੋਫਾਈਲ ਫੋਟੋ ਦੇ ਉੱਪਰ ਕਲਿੱਕ ਕਰਨਾ ਹੈ ਅਤੇ ਪ੍ਰਾਈਵੇਸੀ ਦੇ ਉੱਪਰ ਕਲਿੱਕ ਕਰਨਾ ਹੈ ਅਤੇ ਉਸ ਤੋਂ ਬਾਅਦ ਪ੍ਰੋਫਾਈਲ ਪਿਕਚਰ ਵਾਲੀ ਆਪਸ਼ਨ ਨੂੰ ਆਪਾਂ ਖੋਲ੍ਹ ਲੈਣਾ ਹੈ। ਹੁਣ ਤੁਸੀਂ ਇੱਥੇ ਦੇਖੋ, ਇੱਥੇ ਚਾਰ ਆਪਸ਼ਨਾਂ ਹੈ। ਐਵਰੀਵਨ, ਤੁਹਾਡੀ ਪ੍ਰੋਫਾਈਲ ਫੋਟੋ ਨੂੰ ਕੌਣ ਦੇਖੇ, everyone, my contact, my contact except ਜਾਂ ਫਿਰ ਨੋ ਬੋਡੀ। ਮੇਰੇ ਹਿਸਾਬ ਦੇ ਨਾਲ ਤੁਸੀਂ ਇਸ ਨੂੰ ਮਾਈ ਕੰਟੈਕਟ ਦੇ ਉੱਪਰ ਰੱਖ ਸਕਦੇ ਹੋ ਤਾਂ ਕਿ ਤੁਹਾਡੀ ਪ੍ਰੋਫਾਈਲ ਫੋਟੋ ਸਿਰਫ ਉਹਨਾਂ ਨੂੰ ਹੀ ਦਿਖ ਸਕੇ ਜੋ ਤੁਹਾਡੇ ਕੰਟੈਕਟ ਵਿੱਚ ਹਨ। ਸੋ ਤੁਹਾਡੀ ਫੋਟੋ ਨੂੰ ਤੁਹਾਡੇ ਕੰਟੈਕਟ ਤੋਂ ਬਾਹਰ ਵਾਲਾ ਵਿਅਕਤੀ ਨਾ ਦੇਖ ਸਕੇ। ਅਤੇ ਇੱਕ ਹੋਰ ਸਿਕਿਉਰਿਟੀ ਦੀ ਸੈਟਿੰਗ ਨੂੰ ਕਰਨ ਦੇ ਲਈ ਆਪਾਂ ਗਰੁੱਪਸ ਵਾਲੀ ਆਪਸ਼ਨ ਦੇ ਵਿੱਚ ਚਲੇ ਜਾਵਾਂਗੇ। ਤਾਂ ਇੱਥੇ ਤੁਸੀਂ ਦੇਖੋਗੇ ਕਿ who can add me to group, ਮੈਨੂੰ ਗਰੁੱਪਾਂ ਦੇ ਵਿੱਚ ਕੌਣ ਐਡ ਕਰ ਸਕੇ। ਤਾਂ ਫਿਰ ਇਸ ਨੂੰ ਵੀ ਤੁਸੀਂ ਆਪਣੀ ਇੱਛਾ ਦੇ ਮੁਤਾਬਕ ਰੱਖ ਸਕਦੇ ਹੋ, ਤੁਹਾਨੂੰ ਗਰੁੱਪਾਂ ਦੇ ਵਿੱਚ ਕੋਈ ਵੀ ਵਿਅਕਤੀ ਐਡ ਕਰ ਲਵੇ ਜਿਸ ਨੂੰ ਤੁਹਾਡਾ ਨੰਬਰ ਪਤਾ ਹੋਵੇ, ਜਾਂ ਫਿਰ ਤੁਹਾਡੇ ਕੰਟੈਕਟ ਹੈਗੇ ਜਿਹੜੇ ਉਹੀ ਤੁਹਾਨੂੰ ਕੇਵਲ ਕਿਸੇ ਗਰੁੱਪ ਦੇ ਵਿੱਚ ਐਡ ਕਰ ਸਕਣ। ਤਾਂ ਫਿਰ ਇੱਥੇ ਵੀ ਮੇਰੇ ਹਿਸਾਬ ਦੇ ਨਾਲ ਤੁਸੀਂ ਮਾਈ ਕੰਟੈਕਟ ਕਰ ਸਕਦੇ ਹੋ। ਹੁਣ ਤੁਹਾਨੂੰ ਕੇਵਲ ਉਹੀ ਵਿਅਕਤੀ ਕਿਸੇ ਗਰੁੱਪ ਦੇ ਵਿੱਚ ਐਡ ਕਰ ਸਕਣਗੇ ਜਿਹੜੇ ਵਿਅਕਤੀ ਤੁਹਾਡੇ ਕੰਟੈਕਟਸ ਦੇ ਵਿੱਚ ਹੋਣਗੇ। ਹੁਣ ਇੱਕ ਹੋਰ ਐਕਸਟਰਾ ਐਡਵਾਂਸ ਸਟੈਪ ਲਵਾਂਗੇ ਆਪਾਂ ਆਪਣੀ ਸਿਕਿਉਰਿਟੀ ਦੇ ਵਿੱਚ ਵਾਧਾ ਕਰਨ ਦੇ ਲਈ। ਉਸ ਦੇ ਲਈ ਆਪਾਂ ਐਡਵਾਂਸ ਵਾਲੀ ਆਪਸ਼ਨ ਦੇ ਉੱਪਰ ਚਲੇ ਜਾਵਾਂਗੇ। ਐਡਵਾਂਸ ਵਾਲੀ ਆਪਸ਼ਨ ਦੇ ਉੱਪਰ ਜਾ ਕੇ ਤੁਸੀਂ ਇੱਥੋਂ ਤੁਹਾਨੂੰ ਦੋ ਤਿੰਨ ਆਪਸ਼ਨਾਂ ਤੁਹਾਨੂੰ ਨਜ਼ਰ ਆਉਣਗੀਆਂ। ਇਸ ਦੇ ਵਿੱਚੋਂ ਤੁਸੀਂ ਬਲੌਕ ਅਨਨੋਨ ਅਕਾਊਂਟ ਮੈਸੇਜ ਵੀ ਕਰ ਸਕਦੇ ਹੋ। ਇਸ ਦਾ ਮਤਲਬ ਹੈ ਕਿ ਹੁਣ ਤੁਹਾਨੂੰ ਕੇਵਲ ਉਹਨਾਂ ਵਿਅਕਤੀਆਂ ਦੇ ਹੀ ਮੈਸੇਜ ਆਉਣਗੇ ਜਿਹੜੇ ਤੁਹਾਡੇ ਕੰਟੈਕਟ ਦੇ ਵਿੱਚ ਹੋਣਗੇ, ਅਨਨੋਨ ਵਿਅਕਤੀਆਂ ਦੇ ਮੈਸੇਜ ਤੁਹਾਡੇ ਵਟਸਐਪ ਦੇ ਉੱਪਰ ਨਹੀਂ ਆਉਣਗੇ। ਸੋ ਇਸ ਤਰ੍ਹਾਂ ਵੀ ਤੁਸੀਂ ਆਪਣੀ ਸਿਕਿਉਰਿਟੀ ਦੇ ਵਿੱਚ ਵਾਧਾ ਕਰ ਸਕਦੇ ਹੋ, ਆਪਣੇ ਵਟਸਐਪ ਨੂੰ ਹੈਕ ਹੋਣ ਤੋਂ ਬਚਾ ਸਕਦੇ ਹੋ ਅਤੇ ਇਸ ਨੂੰ ਤੁਸੀਂ ਸੁਨਿਸ਼ਚਿਤ ਕਰ ਸਕਦੇ ਹੋ ਕਿ ਤੁਹਾਡੇ ਮੈਸੇਜ ਕੇਵਲ ਉਹੀ ਵਿਅਕਤੀ ਦੇਖੇ ਜਿਸ ਨੂੰ ਤੁਸੀਂ ਭੇਜੇ ਹਨ। ਤਾਂ ਫਿਰ ਉਮੀਦ ਹੈ ਦੋਸਤੋ ਕਿ ਤੁਹਾਨੂੰ ਇਹ ਜਾਣਕਾਰੀ ਅਤੇ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕੀਤਾ ਹੋਵੇਗਾ। ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।